ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab Tv ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਕਾਫੀ ਹਲਚਲ ਮੱਚੀ ਹੋਈ ਹੈ। ਵਿਜੀਲੈਂਸ ਦੇ ਵੱਲੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ, ਅਕਾਲੀ ਦਲ ਦੇ ਵੱਡੇ ਆਗੂ, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਅਰੈਸਟ ਕੀਤੇ ਜਾਂਦੇ ਆ ਤੇ ਕਾਫੀ ਲੰਮਾ ਸਮਾਂ ਹੋ ਚੁੱਕਿਆ ਉਹਨਾਂ ਤੇ ਕੇਸ ਚੱਲ ਰਿਹਾ। ਅਦਾਲਤ ਦੇ ਵਿੱਚ ਉਹਨਾਂ ਦੀ ਪੇਸ਼ੀ ਪਵਾਈ ਜਾਂਦੀ ਹੈ, ਜ਼ਮਾਨਤ ਦੇ ਲਈ ਉਹ ਅਪਲਾਈ ਕਰਦੇ ਆ, ਪਰ ਉਹਨਾਂ ਨੂੰ ਜ਼ਮਾਨਤ ਹਾਲੇ ਤੱਕ ਨਹੀਂ ਮਿਲੀ। ਬਿਕਰਮ ਸਿੰਘ ਮਜੀਠੀਆ ਦਾ ਕੇਸ ਹਜੇ ਚੱਲ ਹੀ ਰਿਹਾ ਕਿ ਅਕਾਲੀ ਦਲ ਛੱਡ ਕੇ ਰਣਜੀਤ ਸਿੰਘ ਗਿੱਲ ਕਾਫੀ ਕੁਝ ਦਿਨ ਪਹਿਲਾਂ ਅਕਾਲੀ ਦਲ ਨੂੰ ਛੱਡ ਕੇ ਕਿਸੇ ਪਾਰਟੀ ਦੇ ਵਿੱਚ ਜੁਆਇਨ ਹੋਣ ਦੀਆਂ ਉਹਨਾਂ ਵੱਲੋਂ ਕਿਆਸ ਲਗਾਏ ਜਾ ਰਹੇ ਸੀ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾਂ ਬੀਜੇਪੀ ਦੇ ਵਿੱਚ ਜੁਆਇਨ ਕਰ ਸਕਦੇ ਆ। ਆਮ ਆਦਮੀ ਪਾਰਟੀ ਵੀ ਉਹਨਾਂ ਦਾ ਸਵਾਗਤ ਕਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਸੀ, ਪਰ ਜਦੋਂ ਹੀ ਰਣਜੀਤ ਸਿੰਘ ਗਿੱਲ ਦੇ ਵੱਲੋਂ ਬੀਜੇਪੀ ਜੁਆਇਨ ਕਰ ਲਈ ਜਾਂਦੀ ਹੈ, ਕੱਲ੍ਹ ਰਾਤ ਉਹਨਾਂ ਨੂੰ ਜੁਆਇਨ ਕਰਵਾਇਆ ਜਾਂਦਾ ਹੈ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੁਆਰਾ। ਜਿਵੇਂ ਹੀ ਉਹਨਾਂ ਨੂੰ ਜੁਆਇਨ ਕਰਵਾਇਆ ਜਾਂਦਾ ਤਾਂ ਪੰਜਾਬ ਦੀ ਸਿਆਸਤ ਦੇ ਲਈ ਇੱਕ ਨਵਾਂ ਦੌਰ ਸ਼ੁਰੂ ਹੋ ਜਾਂਦਾ ਹੈ। ਦਿਨ ਚੜ੍ਹਦੇ ਦੇ ਨਾਲ ਹੀ ਵਿਜੀਲੈਂਸ ਦੀ ਰੇਡ ਵੱਜਦੀ ਹੈ ਰਣਜੀਤ ਸਿੰਘ ਦੇ ਘਰ। ਉਹਨਾਂ ਦੇ ਜਿੰਨੇ ਵੀ ਘਰ ਸੀ, ਉਹਨਾਂ ਦੇ ਦਫ਼ਤਰਾਂ ਦੇ ਵਿਜੀਲੈਂਸ ਵੱਲੋਂ ਰੇਡ ਮਾਰੀ ਜਾਂਦੀ ਹੈ। ਇਹ ਰੇਡ ਕਿਉਂ ਮਾਰੀ ਜਾਂਦੀ ਹੈ ਤੇ ਪਿੱਛੇ ਦਾ ਅਸਲ ਕਾਰਨ ਕੀ ਹੈ? ਕਿ ਆਮ ਆਦਮੀ ਪਾਰਟੀ ਰਣਜੀਤ ਸਿੰਘ ਗਿੱਲ ਦੀ ਜੁਆਇਨਿੰਗ ਜਿਹੜੀ ਕਿ ਉਹਨਾਂ ਨੇ ਬੀਜੇਪੀ ਦੇ ਵਿੱਚ ਕੀਤੀ ਹੈ, ਉਹਨੂੰ ਲੈ ਕੇ ਨਾਰਾਜ਼ ਹੋ ਗਏ ਨੇ, ਪਹਿਲੀ ਗੱਲ, ਜਾਂ ਫਿਰ ਰਣਜੀਤ ਸਿੰਘ ਗਿੱਲ ਦੇ ਮਾਧਿਅਮ ਤੋਂ ਬਿਕਰਮ ਸਿੰਘ ਮਜੀਠੀਆ ਤੇ ਕੋਈ ਵੱਡੀ ਕਾਰਵਾਈ ਕਰਨ ਦੀ ਤਿਆਰੀ ਦੇ ਵਿੱਚ ਜਾਂ ਪੰਜਾਬ ਸਰਕਾਰ? ਵਿਜੀਲੈਂਸ ਇਹ ਸਾਰਾ ਕੁਝ ਕਰ ਰਹੀ ਹੈ, ਕਿਸ ਦੇ ਕਹਿਣੇ ਤੇ ਕਰ ਰਹੀ ਹੈ, ਜਾਂ ਫਿਰ ਇਹ ਪ੍ਰਸ਼ਾਸਕੀ ਕਾਰਵਾਈ ਹੈ ਜਿਹੜੀ ਵਿਜੀਲੈਂਸ ਆਪਣੇ ਪੱਧਰ ਤੇ ਕਰ ਰਹੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਾਂ ਭਗਵੰਤ ਮਾਨ ਦਾ ਕੋਈ ਵੀ ਹੱਥ ਨਹੀਂ ਹੈ? ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਡਾਕਟਰ ਰਣਜੀਤ ਸਿੰਘ ਤੋਂ, ਜਿਹੜੇ ਕਿ ਸਾਡੇ ਨਾਲ ਅੱਜ ਗੱਲਬਾਤ ਕਰਨ ਦੇ ਲਈ ਜੁੜੇ ਨੇ। ਸਵਾਗਤ ਹੈ ਰਣਜੀਤ ਸਿੰਘ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਸਾਰੇ Senior Punjab Tv ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਧੰਨਵਾਦ। ਡਾਕਟਰ ਸਾਹਿਬ, ਪਹਿਲੀ ਗੱਲ ਤਾਂ ਇਹ ਦੱਸੋ ਕਿ ਜਦੋਂ ਹੀ ਜੁਆਇਨ ਕਰਦੇ ਹੈ ਰਣਜੀਤ ਸਿੰਘ ਗਿੱਲ ਬੀਜੇਪੀ ਦੇ ਵਿੱਚ ਤਾਂ ਅਗਲਾ ਦਿਨ ਵੀ ਨਹੀਂ ਚੜ੍ਹਦਾ ਕਿ ਉਹਨਾਂ ਦੇ ਘਰ ਵਿਜੀਲੈਂਸ ਦੇ ਵੱਲੋਂ ਰੇਡ ਮਾਰੀ ਜਾਂਦੀ ਹੈ। ਕੀ ਇਹ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਇਹ ਕੋਈ ਸੋਚੀ ਸਮਝੀ ਸਾਜ਼ਿਸ਼ ਹੈ? ਕਿਉਂਕਿ ਆਮ ਆਦਮੀ ਪਾਰਟੀ ਨੂੰ ਇਹ ਲੱਗ ਰਿਹਾ ਸੀ ਕਿ ਰਣਜੀਤ ਸਿੰਘ ਜੀ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਨ ਤੇ ਆਮ ਆਦਮੀ ਪਾਰਟੀ ਨੂੰ ਇੱਕ ਵਧੀਆ ਉਹਨਾਂ ਤੋਂ ਹੁੰਗਾਰਾ ਮਿਲੇ, ਉਹਨਾਂ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪੂਰੀ ਤਰ੍ਹਾਂ ਦੇ ਨਾਲ ਮਜ਼ਬੂਤ ਹੋ ਜੇ, ਤਾਂ ਜੋ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਉਹ ਵੱਡੀ ਲੀਡ ਦੇ ਨਾਲ ਜਿੱਤ ਸਕਣ। ਪਰ ਰਣਜੀਤ ਸਿੰਘ ਗਿੱਲ ਜੁਆਇਨ ਕਰ ਲੈਂਦੇ ਆ ਬੀਜੇਪੀ, ਉਹਨਾਂ ਦੇ ਵੱਲੋਂ ਬਿਆਨ ਵੀ ਆਉਂਦਾ ਹੈ ਕਿ ਉਹ ਨਰਿੰਦਰ ਮੋਦੀ ਦੀਆਂ ਜਿੰਨੀਆਂ ਵੀ ਨੀਤੀਆਂ ਨੇ ਉਹਨਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨੇ ਤੇ ਇਸੇ ਕਰਕੇ ਉਹ ਬੀਜੇਪੀ ਜੁਆਇਨ ਕਰਦੇ ਆ। ਪਰ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਇਹ ਗੱਲ ਹਜਮ ਨਹੀਂ ਆਉਂਦੀ ਤੇ ਵਿਜੀਲੈਂਸ ਦੇ ਵੱਲੋਂ ਉਹਨਾਂ ਦੇ ਘਰ ਤੇ ਰੇਡ ਮਾਰੀ ਜਾਂਦੀ ਹੈ। ਇਸ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ?
ਦੇਖੋ, ਇਹਦੇ ਲਈ ਨਾ ਇੱਕ ਸਾਨੂੰ ਬੈਕਗ੍ਰਾਉਂਡ ਤੇ ਜਾ ਕੇ ਝਾਤ ਮਾਰਨੀ ਪੈਣੀ ਹੈ।
ਜੀ।
ਜਦੋਂ ਬਿਕਰਮਜੀਤ ਸਿੰਘ ਮਜੀਠੀਆ ਤੇ ਜੂਨ ਦੇ ਵਿੱਚ ਤਕਰੀਬਨ ਤੇਈ ਤੋਂ ਪੱਚੀ ਜੂਨ ਦੇ ਵਿੱਚ ਵਿਜੀਲੈਂਸ ਦੀ ਰੇਡ ਪੈਂਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ।
ਜੀ
ਅੱਜ ਉਹਨਾਂ ਨੂੰ ਸਵਾ ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਜਿਹੜਾ ਹੈ ਅੰਦਰ ਗਿਆ ਨੂੰ, ਤੇ ਇੱਕ ਮਹੀਨਾ ਪਹਿਲਾਂ ਤੋਂ ਤਿਆਰੀ ਕੀਤੀ ਜਾ ਰਹੀ ਸੀਗੀ ਵਿਜੀਲੈਂਸ ਵੱਲੋਂ।
ਜੀ
ਵਿਜੀਲੈਂਸ ਨੂੰ ਸਪੈਸ਼ਲ ਹਦਾਇਤਾਂ ਮਿਲੀਆਂ ਸਨ ਇੱਕ ਸਪੈਸ਼ਲ ਗਵਰਨਮੈਂਟ ਦਾ। ਤੁਹਾਨੂੰ ਪਤਾ ਹੈ ਵੀ ਵਿਜੀਲੈਂਸ ਜਿਹੜੀ ਇੱਕ ਬਹੁਤ ਵੱਡਾ ਰਾਜਨੀਤਿਕ ਪੁਲੰਦਾ ਤੇ ਰਾਜਨੀਤਿਕ ਜਿਹੜੇ ਲੋਕ ਨੇ ਪੋਲੀਟੀਕਲ ਇਫੈਕਟ ਰੱਖਣ ਵਾਲੇ, ਉਹਨਾਂ ਦੇ ਅਧੀਨ ਹੀ ਵਿਜੀਲੈਂਸ ਕੰਮ ਕਰਦੀ ਹੈ, ਕਿਉਂਕਿ ਵਿਜੀਲੈਂਸ ਦੇ ਵਿੱਚ ਜਿੰਨੇ ਵੱਡੇ ਅਧਿਕਾਰੀ ਹੁੰਦੇ ਨੇ ਸਾਰੇ ਹੀ ਰਾਜਨੇਤਾ ਦੀ ਉਮੀਦ ਤੇ ਸਾਰੇ ਹੀ ਰਾਜਨੇਤਾ ਦੇ ਨਾਲ ਇੱਕ ਵਾਅਦਾ ਕਰਕੇ ਲੱਗਦੇ ਨੇ।
ਜੀ।
ਤੇ ਦੂਜੀ ਗੱਲ, ਇੱਕ ਮਹੀਨਾ ਪਹਿਲਾਂ ਤੋਂ ਚੱਲ ਰਹੀ ਤਿਆਰੀ ਦੇ ਦੌਰਾਨ ਰਣਜੀਤ ਸਿੰਘ ਗਿੱਲ ਦਾ ਉਸ ਕਾਰਵਾਈ ਦੇ ਵਿੱਚ ਨਾਮ ਆ ਗਿਆ ਸੀ ਜਿਹਦੇ ਵਿੱਚ ਬਿਕਰਮਜੀਤ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਦੋ ਹਜ਼ਾਰ ਬਾਰਾਂ ਦੇ ਦੌਰਾਨ ਇਹਦੀ ਗਿਲਕੋ ਕੰਪਨੀ, ਗਿੱਲ ਦੀ ਗਿਲਕੋ ਕੰਪਨੀ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਲੈਣ ਦੇਣ ਹੋਇਆ ਸੀਗਾ, ਤੇ ਉਸ ਲੈਣ ਦੇਣ ਨੂੰ ਆਧਾਰ ਬਣਾ ਕੇ ਵਿਜੀਲੈਂਸ ਨੇ ਰਣਜੀਤ ਸਿੰਘ ਗਿੱਲ ਦੇ ਉੱਤੇ ਕਈ ਵਾਰੀ ਉਹਨਾਂ ਨੂੰ ਨੋਟੀਫਿਕੇਸ਼ਨ ਵੀ ਦਿੱਤਾ ਹੈ, ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ, ਉਹਨਾਂ ਨੂੰ ਕਿਹਾ ਵੀ ਤੁਹਾਡੇ ਦੇ ਉੱਤੇ ਹੁਣ ਕਾਰਵਾਈ ਹੋਣੀ ਹੈ।
ਜੀ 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 ਜੀ
ਪਰ ਪਹਿਲਾਂ ਅੱਜ ਤੋਂ ਇੱਕ ਮਹੀਨਾ ਪਹਿਲਾਂ ਜੁਲਾਈ ਦਾ ਮਹੀਨਾ ਕਿਉਂ ਚੁੱਪ ਸੀਗੇ? ਉਹ ਇਸ ਕਰਕੇ ਉਹ ਚਾਹੁੰਦੇ ਸੀ ਆਪਣਾ ਰਾਜਨੀਤਿਕ ਲਾਹਾ ਲੈਣਾ।
ਜੀ।
ਰਾਜਨੀਤਿਕ ਲਾਹਾ ਕੀ ਸੀਗਾ ਕਿ ਖਰੜ ਦੀ ਜਿਹੜੀ ਸੀਟ ਰਣਜੀਤ ਸਿੰਘ ਗਿੱਲ ਥੋੜ੍ਹੀਆਂ ਜਿਹੀਆਂ ਵੋਟਾਂ ਨਾਲ ਹਾਰੇ ਸਨ, ਉਹ ਸੋਚਦੇ ਸੀ ਕਿ ਬੀਬਾ ਅਨਮੋਲ ਗਗਨ ਮਾਨ ਦਾ ਅਸਤੀਫਾ ਦਵਾ ਕੇ ਦੁਬਾਰਾ ਆਪਾਂ ਇਹ ਸੀਟ ਆਪਣੀ ਪੱਕੀ ਕਰੀਏ।
ਜੀ।
ਇਹਦੇ ਪਿੱਛੇ ਇਹ ਹਿਸਟਰੀ ਹੈ। ਤਾਂ ਇਸ ਕਰਕੇ ਰਣਜੀਤ ਸਿੰਘ ਗਿੱਲ ਹੋਰੀ ਜਦੋਂ ਬੀਬੀ ਨੇ ਅਸਤੀਫਾ ਦਿੱਤਾ, ਅਨਮੋਲ ਗਗਨ ਮਾਨ ਨੇ, ਉਹਨੇ ਅਸਤੀਫਾ ਦਿੱਤਾ ਕਿਉਂਕਿ ਆਲਰੇਡੀ ਉਹਦੀ ਨਾਰਾਜ਼ਗੀ ਪਾਰਟੀ ਨਾਲ ਚੱਲ ਰਹੀ ਸੀ।
ਜੀ।
ਪਹਿਲਾਂ ਉਹਨੂੰ ਮੰਤਰੀ ਪਦ ਤੋਂ ਹਟਾਇਆ ਗਿਆ, ਉਹਨੂੰ ਮੰਤਰੀ ਬਣਾ ਦਿੱਤਾ ਗਿਆ, ਉਹਨੂੰ ਬਹੁਤ ਵੱਡੀਆਂ ਉਮੀਦਾਂ ਸਨ। ਉਹਨੂੰ ਉਹ ਸੋਚਦੀ ਵੀ ਬੀਬੀ ਅਨਮੋਲ ਮਾਨ ਨੂੰ ਇਹ ਸੀਗਾ ਵੀ ਮੈਂ ਉਪ ਮੁੱਖ ਮੰਤਰੀ ਬਣਨਾ ਹੈ, ਪਰ ਉਹਨੂੰ ਮੰਤਰੀ ਪਦ ਤੋਂ ਵੀ ਹਟਾ ਦਿੱਤਾ ਗਿਆ।
ਜੀ।
ਤੇ ਉਸ ਤੋਂ ਪਿੱਛੋਂ ਜਦੋਂ ਉਹਨੇ ਅਸਤੀਫਾ ਦਿੱਤਾ, ਆਪਣਾ ਅਸਤੀਫਾ ਦੇ ਕੇ ਵਿਧਾਨ ਸਭਾ ਦੇ ਵਿੱਚ ਸਿਰਫ ਇੱਕ ਲਿਖਤੀ ਰੂਪ ਦੇ ਵਿੱਚ ਭੇਜਤਾ ਕਿ ਮੈਂ ਅਸਤੀਫਾ ਦੇ ਰਹੀ ਹਾਂ। ਜਦੋਂ ਕਿ ਵਿਧਾਨ ਸਭਾ ਦੇ ਵਿੱਚ ਪਰਸਨਲੀ ਤੌਰ ਤੇ ਕੋਈ ਵਿਅਕਤੀ ਪੇਸ਼ ਨਹੀਂ ਹੁੰਦਾ ਤੇ ਆਪਣਾ ਸੋਲਿਡ ਰੀਜਨ ਨਹੀਂ ਦੱਸਦਾ, ਸਪੀਕਰ ਸਾਹਿਬ ਉਸ ਦਾ ਅਸਤੀਫਾ ਉਦੋਂ ਤੱਕ ਮਨਜ਼ੂਰ ਨਹੀਂ ਕਰਦੇ।
ਜੀ।
ਸੋ ਇਹ ਗੱਲ ਹੋਈ ਤੇ ਉਹਨਾਂ ਨੂੰ ਉਹਨਾਂ ਦੀ ਵੱਡੀ ਲੀਡਰਸ਼ਿਪ ਨੇ ਜਦੋਂ ਇਸ ਬਾਰੇ ਗੱਲ ਸੁਣੀ, ਕਿਉਂਕਿ ਪੂਰੀ ਜਿਹੜੀ ਤੁਹਾਨੂੰ ਪਤਾ ਵੀ ਆਮ ਆਦਮੀ ਪਾਰਟੀ ਹੈ, ਇਹਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਅਰਵਿੰਦ ਕੇਜਰੀਵਾਲ ਨੂੰ ਤੇ ਉਹਦੇ ਹੋਰ ਸੀਨੀਅਰ ਜਿਹੜੇ ਇੱਕ ਟੀਮ ਮੈਂਬਰ ਨੇ, ਉਹਨਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਬੀਬਾ ਦਾ ਅਸਤੀਫਾ ਜਿਹੜਾ ਨਾਮਨਜ਼ੂਰ ਕਰਵਾ ਦਿੱਤਾ।
ਤੇ ਜਦੋਂ ਅਸਤੀਫਾ ਨਾਮਨਜ਼ੂਰ ਹੋ ਗਿਆ ਤਾਂ ਰਣਜੀਤ ਗਿੱਲ ਦੇ ਲਈ ਹੁਣ ਕੋਈ ਰਾਹ ਨਹੀਂ ਸੀ ਬਚਿਆ, ਕਿਉਂਕਿ ਉਹਨੂੰ ਤਾਂ ਪਤਾ ਸੀ ਜੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ ਤਾਂ ਤਾਂ ਉਹਨਾਂ ਦੇ ਉੱਤੇ ਵਿਜੀਲੈਂਸ ਦੀ ਕੋਈ ਵੀ ਰੇਡ ਨਹੀਂ ਸੀ ਪੈਣੀ।
ਜੀ
ਫਿਰ ਉਹਨਾਂ ਨੇ ਕੀ ਸੋਚਿਆ ਵੀ ਹੁਣ ਆਪਣੇ ਲਈ ਕੋਈ ਇੱਕ ਮੌਕਾ ਹੈ, ਆਪਾਂ ਜਿਹੜਾ ਬੀਜੇਪੀ ਦਾ ਚੋਲਾ ਪਾ ਲਈਏ। ਇਹ ਲਾਲ ਚੋਲਾ ਪਾ ਕੇ ਸਫੇਦ ਪੋਸ਼ ਚੋਲਾ ਬਣ ਜਾਂਦਾ। ਵਿਅਕਤੀ ਨੂੰ ਲਾਲ ਚੋਲਾ ਪਾਇਆ ਤੇ ਸੋ ਸਫੇਦ ਪੋਸ਼ ਬਣ ਗਿਆ, ਉਹਦੇ ਵਿੱਚ ਜਿੰਨੇ ਵੀ ਕਾਲੇ ਕੁਕਰਮ ਨੇ, ਕੋਈ ਹੋਰ ਕੁਕਰਮ ਨੇ, ਉਹ ਸਾਰੇ ਉਹਦੇ ਵਿੱਚ ਢਕੇ ਜਾਂਦੇ ਨੇ। ਤਾਂ ਇਹਨੇ ਰਾਤੋਂ ਰਾਤ ਜਾ ਕੇ, ਜਦੋਂ ਇਹਨੂੰ ਪਤਾ ਲੱਗਿਆ ਵੀ ਹੁਣ ਵਿਜੀਲੈਂਸ ਕੱਲ੍ਹ ਨੂੰ ਨੋਟਿਸ ਦੇਣ ਵਾਲੀ ਹੈ, ਤੇ ਇੱਕ ਰਾਤ ਪਹਿਲਾਂ ਹੀ ਜਾ ਕੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨਾਲ ਗੱਲਬਾਤ ਕਰਕੇ ਆਪਣੇ ਗਲ ਦੇ ਵਿੱਚ ਜਿਹੜਾ ਹੈ, ਜਿਹੜਾ ਆਪਣਾ ਬੀਜੇਪੀ ਦਾ ਸਾਧ ਰੰਗਾ ਰੰਗ ਗਲ ਦੇ ਵਿੱਚ ਪਰਨਾ ਪਵਾ ਲਿਆ।
ਜੀ
ਸੋ ਨਾ ਤਾਂ ਉੱਥੇ ਪੰਜਾਬ ਬੀਜੇਪੀ ਦੇ ਪ੍ਰਧਾਨ ਸਨ ਤੇ ਨਾ ਹੀ ਬੀਜੇਪੀ ਦੀ ਕੋਈ ਸੈਂਟਰ ਦੀ ਲੀਡਰਸ਼ਿਪ ਦਾ ਕੋਈ ਮੈਂਬਰ ਸੀ ਤੇ ਨਾ ਹੀ ਕੋਈ ਹੋਰ, ਕਿਉਂਕਿ ਬੀਜੇਪੀ ਦਾ ਇੱਕ ਆਪਣੇ ਵਿੱਚ ਕਿਸੇ ਵੀ ਵਿਅਕਤੀ ਨੂੰ ਸ਼ਾਮਲ ਕਰਾਉਣ ਦਾ ਇੱਕ ਪ੍ਰਕਿਰਿਆ ਹੈ। ਪਹਿਲੀ ਗੱਲ, ਉਹ ਪੰਜਾਬ ਦੇ ਲੀਡਰ ਹੀ ਹੈ ਨਹੀਂ ਜਿਹੜੇ ਬੀਜੇਪੀ ਦੇ ਵਿੱਚ ਜਿੱਥੋਂ ਹਰਿਆਣੇ ਤੋਂ ਸ਼ਾਮਲ ਹੋ ਰਹੇ ਨੇ। ਸੋ ਇਹ ਤਾਂ ਮੈਂ ਸਮਝਦਾ ਵੀ ਇੱਕ ਸਾਜ਼ਿਸ਼ ਹੈ। ਇਹ ਰਣਜੀਤ ਗਿੱਲ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਹਦੇ ਉੱਤੇ ਹੁਣ ਵਿਜੀਲੈਂਸ ਦੀ ਰੇਡ ਹੋਣ ਵਾਲੀ ਹੈ, ਤਾਂ ਇਸ ਕਰਕੇ ਉਹ ਫਟਾਫਟ ਫਟਾਫਟ ਬੀਜੇਪੀ ਦੇ ਵਿੱਚ ਪਹਿਲਾਂ ਹੀ ਨਿਰਧਾਰਤ ਗੱਲਬਾਤ ਕਰਕੇ ਜਾ ਕੇ ਆਪਣੇ ਗਲ ਦੇ ਵਿੱਚ ਸਾਧ ਰੰਗਾ ਪਰਨਾ ਪਵਾ ਲੈਂਦੇ ਨੇ। ਹਾਂਜੀ,
ਪਰ ਰਣਜੀਤ ਸਿੰਘ ਗਿੱਲ ਦੇ ਦੁਆਰਾ ਤਾਂ ਇਹ ਗੱਲ ਕਿਹਾ ਕਹੀ ਜਾ ਰਹੀ ਹੈ ਕਿ ਜੇ ਰੇਡ ਹੈ ਉਹ ਆਮ ਆਦਮੀ ਪਾਰਟੀ ਦੇ ਕਹਿਣ ਤੇ ਉਹਨਾਂ ਦੇ ਘਰ ਦੇ ਉੱਤੇ ਮਾਰੀ ਗਈ ਹੈ, ਕਿਉਂਕਿ ਜੇ ਆਮ ਆਦਮੀ ਪਾਰਟੀ ਦੇ ਵਿੱਚ ਉਹ ਜੁਆਇਨ ਕਰਦੇ ਤਾਂ ਹੋ ਸਕਦਾ ਇਹ ਰੇਡ ਉਹਨਾਂ ਦੇ ਘਰ ਤੇ ਨਾ ਹੁੰਦੀ, ਉਹਨਾਂ ਤੋਂ ਇੰਨੀ ਪੁੱਛ ਪੜਤਾਲ ਨਾ ਕੀਤੀ ਜਾਂਦੀ ਵਿਜੀਲੈਂਸ ਦੇ ਵੱਲੋਂ। ਪਰ ਉੱਥੇ ਹੀ ਨਾਲ ਹੀ ਭਗਵੰਤ ਸਿੰਘ ਮਾਨ ਦਾ ਇਹ ਇੱਕ ਬਿਆਨ ਆਉਂਦਾ ਹੈ ਕਿ ਵਿਜੀਲੈਂਸ ਆਪਣਾ ਕੰਮ ਆਪਣੇ ਲੈਵਲ ਤੇ ਕਰਦੀ ਹੈ, ਉਸ ਦਾ ਪੰਜਾਬ ਸਰਕਾਰ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ ਤੇ ਨਾ ਹੀ ਸਰਕਾਰ ਦੇ ਕਿਸੇ ਵੱਡੇ ਅਧਿਕਾਰੀ ਨੇ ਕੋਈ ਉਹਨਾਂ ਨੂੰ ਕਿਹਾ ਹੈ ਕਿ ਉਹ ਰੇਡ ਮਾਰਨ। ਵਿਜੀਲੈਂਸ ਆਪਣੇ ਪੱਧਰ ਤੇ ਆਪਣਾ ਕੰਮ ਕਰ ਰਹੀ ਹੈ, ਜੇ ਉਹ ਇਸ ਦੇ ਵਿੱਚ ਗੁਨਾਹਗਾਰ ਹੋਣਗੇ ਉਹਨਾਂ ਨੂੰ ਸਜ਼ਾ ਕਾਨੂੰਨ ਦੇ ਦਾਇਰੇ ਦੇ ਵਿੱਚ ਮਿਲੇਗੀ। ਜੇਕਰ ਉਹ ਸੱਚੇ ਨੇ ਤਾਂ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਸਮੱਸਿਆ ਨਹੀਂ ਪੇਸ਼ ਆਵੇਗੀ। ਇਹ ਗੱਲ ਕਹਿਣੀ ਹੈ ਭਗਵੰਤ ਸਿੰਘ ਮਾਨ ਜੀ ਦੀ ਇਸੇ ਕੇਸ ਨੂੰ ਲੈ ਕੇ, ਰਣਜੀਤ ਸਿੰਘ ਗਿੱਲ ਨੂੰ ਲੈ ਕੇ, ਕਿ ਜਦੋਂ ਉਹ ਕਹਿੰਦੇ ਆ ਕਿ ਵਿਜੀਲੈਂਸ ਦੀ ਜੋ ਰੇਡ ਹੈ ਉਹ ਆਮ ਆਦਮੀ ਪਾਰਟੀ ਦੇ ਕਹਿਣ ਤੇ ਰਣਜੀਤ ਸਿੰਘ ਗਿੱਲ ਦੇ ਘਰ ਦੇ ਉੱਤੇ ਰੇਡ ਮਾਰੀ ਜਾਂਦੀ ਹੈ। ਜੀ
ਦੇਖੋ, ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਗੱਲ ਸਾਫ਼ ਕਹੀ ਹੋਈ ਹੈ ਕਿ ਰਿਸ਼ਵਤਖੋਰੀ ਮੇਰੇ ਲਈ ਬਿਲਕੁਲ ਨਾਮਨਜ਼ੂਰ ਹੈ, ਚਾਹੇ ਉਹ ਮੇਰਾ ਕੋਈ ਲੀਡਰ ਹੈ, ਚਾਹੇ ਕੋਈ ਅਫਸਰ ਹੈ, ਮੈਂ ਇਹ ਰਿਸ਼ਵਤਖੋਰੀ ਬਰਦਾਸ਼ਤ ਨਹੀਂ ਕਰਨੀ।
ਜੀ
ਦੂਜੀ ਗੱਲ ਰਹੀ ਵਿਜੀਲੈਂਸ ਦੀ, ਵਿਜੀਲੈਂਸ ਨੂੰ ਇਹ ਫੁੱਲ ਫਲੈਜ ਅਧਿਕਾਰ ਹੈ, ਜਿਸ ਵਿਅਕਤੀ ਦੇ ਉੱਤੇ ਉਹਨਾਂ ਨੂੰ ਸ਼ੱਕ ਲੱਗਦਾ ਹੈ ਉਹਦੀ ਵਿਜੀਲੈਂਸ ਨੋਟਿਸ ਦੇ ਸਕਦੀ ਹੈ, ਕਿਉਂਕਿ ਵਿਜੀਲੈਂਸ ਦਾ ਕੰਮ ਹੀ ਇਹ ਹੈ। ਵਿਜੀਲੈਂਸ ਦਾ ਕਾਰਜ ਹੈ ਅਫਸਰ ਨੂੰ ਜਿਹੜਾ ਜੇਕਰ ਕੋਈ ਕਿਤੇ ਰਿਸ਼ਵਤਖੋਰੀ ਹੋਈ ਹੈ ਜਾਂ ਕਿਤੇ ਲੈਣ ਦੇਣ ਗੈਰ ਗੈਰ ਕਾਨੂੰਨੀ ਹੋਇਆ ਜਾਂ ਕਿਤੇ ਟੈਕਸ ਦੀ ਕੋਈ ਬਹੁਤ ਵੱਡੀ ਕੋਈ ਖਾਮੀ ਹੈ, ਤਾਂ ਉੱਥੇ ਵਿਜੀਲੈਂਸ ਨੇ ਆਪਣਾ ਜਿਹੜਾ ਕਾਰਜ ਕਰਨਾ ਹੁੰਦਾ ਹੈ। ਤੇ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹਨ, ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਜੇ ਵਿਜੀਲੈਂਸ ਨੇ ਉਹਨਾਂ ਦੇ ਉੱਤੇ ਰੇਡ ਮਾਰੀ ਹੈ ਤਾਂ ਵਿਜੀਲੈਂਸ ਉਹਨਾਂ ਦੇ ਪ੍ਰਤੀ ਕੋਈ ਸਬੂਤ ਵੀ ਰੱਖਦੀ ਹੋਣੀ ਹੈ। ਤਾਂ ਇਹ ਸਬੂਤ ਜਿਹੜਾ ਹੈ, ਦੋ ਹਜ਼ਾਰ ਬਾਰਾਂ ਦੇ ਵਿੱਚ ਗਿਲਕੋ ਕੰਪਨੀ ਨੂੰ ਬਿਕਰਮਜੀਤ ਸਿੰਘ ਮਜੀਠੀਆ ਨੇ ਬਕਾਇਦਾ ਕੁਝ ਟ੍ਰਾਂਜੈਕਸ਼ਨਸ ਕੀਤੀਆਂ ਹੋਈਆਂ ਨੇ, ਜਿਹਦਾ ਸਬੂਤ ਵਿਜੀਲੈਂਸ ਦੇ ਕੋਲ ਪਿਆ ਹੈ। ਤੇ ਦੂਜੀ ਗੱਲ, ਜੇ ਇਹ ਇੱਕ ਇਹ ਹੁੰਦਾ, ਜੇ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਦਲਾਖੋਰੀ ਦੀ ਰਾਜਨੀਤੀ ਹੈ, ਤੇ ਬਦਲਾਖੋਰੀ ਦੀ ਰਾਜਨੀਤੀ ਇਹਨਾਂ ਨੇ ਕਰਨੀ ਹੁੰਦੀ ਤਾਂ ਜਦੋਂ ਰਣਜੀਤ ਸਿੰਘ ਗਿੱਲ ਅਕਾਲੀ ਦਲ ਦੇ ਵਿੱਚ ਹਾਰੇ ਸਨ ਬੀਬੀ ਗਗਨ ਅਨਮੋਲ ਮਾਨ ਤੋਂ, ਤਾਂ ਉਦੋਂ ਵੀ ਇਹਨਾਂ ਦੇ ਵਿਰੁੱਧ ਕਾਰਵਾਈ ਕਰ ਸਕਦੇ ਸੀਗੇ।
ਜੀ।
ਤਾਂ ਬਦਲਾਖੋਰੀ ਦੀ ਜਿਹੜੀ ਮੈਂ ਸਮਝਦਾ ਵੀ ਇਹ ਕੋਈ ਬਹੁਤੀ ਵੱਡੀ ਗੱਲ ਤਾਂ ਨਹੀਂ, ਪਰ ਇਹ ਜ਼ਰੂਰ ਹੈ ਭਾਰਤੀ ਰਾਜਨੀਤੀ ਦਾ ਤੁਸੀਂ ਇਤਿਹਾਸ ਫਰੋਲ ਕੇ ਦੇਖ ਲਓ, ਪੂਰੇ ਹਿੰਦੁਸਤਾਨ ਦੇ ਲੀਡਰ ਆਪਣੇ ਅਨੁਸਾਰ ਤੇ ਆਪਣੀ ਲੀਡਰਸ਼ਿਪ ਦੇ ਅਨੁਸਾਰ, ਆਪਣੀ ਪਾਰਟੀ ਦੇ ਅਨੁਸਾਰ ਤੇ ਵੋਟ ਬੈਂਕ ਦੇ ਅਨੁਸਾਰ ਆਪਣੇ ਜਿਹੜੇ ਮੁੱਖ ਏਜੰਡੇ ਹੁੰਦੇ ਨੇ, ਮੁੱਖ ਨਿਸ਼ਾਨੇ ਹੁੰਦੇ ਨੇ ਜਾਂ ਆਪਣੇ ਸਵਾਰਥ ਹੁੰਦੇ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਹਰ ਪਾਰਟੀ ਆਪੋ ਆਪਣਾ ਮਨੋਰਥ ਮਿੱਥਦੀ ਹੈ ਤੇ ਉਹ ਉਹਦੇ ਅਨੁਸਾਰ ਹੀ ਗਵਰਨਮੈਂਟ ਨੂੰ ਚਲਾਉਂਦੀ ਹੈ, ਗਵਰਨਮੈਂਟ ਦੇ ਵਿੱਚ ਕੰਮ ਕਰਨ ਵਾਲੇ ਅਧਿਕਾਰੀਆਂ ਨੂੰ ਚਲਾਉਂਦੀ ਹੈ। ਇਹ ਭਾਰਤ ਦੀ ਰਾਜਨੀਤੀ ਦਾ ਇੱਕ ਦੁਖਾਂਤ ਹੈ। ਭਾਰਤੀ ਪੋਲਿਟਿਕਸ ਕਦੇ ਵੀ ਦੁੱਧ ਧੋਤੀ ਨਾ ਹੀ ਅੱਜ ਤੱਕ ਹੋਈ ਹੈ ਤੇ ਨਾ ਹੀ ਹੋਣ ਦੀ ਸੰਭਾਵਨਾ ਹੈ। ਇਹ ਇਕੱਲੇ ਭਾਰਤ ਦੀ ਹੀ ਗੱਲ ਨਹੀਂ, ਪੂਰੇ ਏਸ਼ੀਆ ਦੇ ਮੁਲਕਾਂ ਦੀ ਜਿਹੜੀ ਰਾਜਨੀਤੀ ਹੈ ਉਹ ਇਸੇ ਪ੍ਰਕਾਰ ਦੀ ਲਿਵਰੇਜ ਹੈ।
ਜੀ ਜੀ।
ਤੇ ਰਹੀ ਗੱਲ ਰਣਜੀਤ ਸਿੰਘ ਗਿੱਲ ਦੀ, ਕਿਉਂਕਿ ਉਹ ਉਹ ਤਾਂ ਇੱਕ ਆਪਣੇ ਲਈ ਬਚਾਓ ਕਰਨ ਦੇ ਲਈ ਬੀਜੇਪੀ 'ਚ ਗਏ ਨੇ ਕਿ ਬੀਜੇਪੀ ਦਾ ਸ਼ਾਇਦ ਚੋਲਾ ਪਾ ਕੇ ਆਪਾਂ ਸਾਧ ਰੰਗਾ ਪਰਨਾ ਪਾ ਲਈਏ, ਸਾਧ ਰੰਗੇ ਕੱਪੜੇ ਪਾ ਲਈਏ ਤੇ ਵਿੱਚ ਚਿੱਟੇ ਚਿੱਟ ਪੋਸ਼ੀਏ ਬਣ ਜਾਂਗੇ ਤੇ ਆਪਾਂ ਨੂੰ ਜਿਹੜਾ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਵਿਜੀਲੈਂਸ ਵੱਲੋਂ ਮਾਰ ਨਹੀਂ ਪੈਣੀ ਹੈ।
ਜੀ।
ਇਹ ਸਾਰੀ ਗੱਲ ਤੇ ਇਸ ਰਾਜਨੀਤਿਕ ਮਾਮਲਾ ਬਣਿਆ ਹੋਇਆ ਹੈ।
ਜੀ। ਇਹ ਤਾਂ ਸੀ ਰਣਜੀਤ ਸਿੰਘ ਗਿੱਲ ਦੀ ਹੁਣ ਤੱਕ ਤੇ ਹੋਈ ਕਾਰਵਾਈ ਕਿ ਜਿਵੇਂ ਹੀ ਉਹ ਬੀਜੇਪੀ ਜੁਆਇਨ ਕਰਦੇ ਆ ਤਾਂ ਵਿਜੀਲੈਂਸ ਦੇ ਵੱਲੋਂ ਉਹਨਾਂ ਦੇ ਘਰ ਤੇ ਰੇਡ ਮਾਰੀ ਜਾਂਦੀ ਹੈ, ਜਾਂ ਫਿਰ ਇਹ ਬੀਜੇਪੀ ਦਾ ਪਹਿਲਾਂ ਤੋਂ ਪਲਾਨ ਸੀ ਕਿ ਉਹਨਾਂ ਨੂੰ ਜਲਦ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਜੋ ਉਹਨਾਂ ਨੂੰ ਸ਼ੱਕ ਹੋ ਰਿਹਾ ਹੈ ਕਿ ਗਿਲਕੋ ਕੰਪਨੀ ਦੇ ਵਿੱਚ ਕੋਈ ਲੈਣ ਦੇਣ ਹੋਇਆ ਦੋ ਹਜ਼ਾਰ ਬਾਰਾਂ ਦੇ ਵਿੱਚ, ਉਸ ਦੇ ਮੱਦੇਨਜ਼ਰ ਰੇਡ ਵੱਜੀ ਹੈ। ਤੇ ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਦਾ ਬਿਆਨ ਵੀ ਆਉਂਦਾ ਹੈ ਕਿ ਇਹ ਰੇਡ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਰਾਜਨੀਤਿਕ ਪੱਧਰ ਤੇ ਹੈ, ਉਹਨਾਂ ਤੋਂ ਬਦਲਾ ਲੈਣ ਦੇ ਲਈ ਉਹਨਾਂ ਨੇ ਰੇਡ ਮਾਰੀ ਹੈ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਪਰ ਰਣਜੀਤ ਸਿੰਘ ਗਿੱਲ ਦੇ ਵੱਲੋਂ ਕਾਰਵਾਈ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ। ਹੁਣ ਅੱਗੇ ਕੀ ਹੁੰਦਾ ਹੈ, ਵਿਜੀਲੈਂਸ ਦੇ ਵੱਲੋਂ ਕਿਹੜੀ ਕਾਰਵਾਈ ਨਵੀਂ ਸਿਰ ਤੋਂ ਵਿੱਢੀ ਜਾਂਦੀ ਹੈ, ਉਸ ਦੇ ਬਾਰੇ ਵਿੱਚ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।